ਮંત્રી ਬ੍ਰਿੰਦਰ ਗੋਇਲ ਵੱਲੋਂ ਲਹਿਰਾ ਹਲਕੇ ਦੇ ਤਕਰੀਬਨ 6 ਪਿੰਡਾਂ ਵਿੱਚ ਪਿੰਡ ਦੀਆਂ ਫਿਰਨੀਆਂ ਅਤੇ ਲਿੰਕ ਸੜਕਾਂ ਦੀ ਮੁਰੰਮਤ ਦੇ ਕੰਮ ਸ਼ੁਰੂ ਕਰਵਾਏ ਗਏ। ਇਸ ਮੌਕੇ ਮੰਤਰੀ ਬ੍ਰਿੰਦਰ ਗੋਇਲ ਨੇ ਕਿਹਾ ਕਿ ਲਹਿਰੇ ਅਤੇ ਮੂਨਕ ਇਲਾਕਿਆਂ ਵਿੱਚ ਕਾਫੀ ਸੜਕਾਂ ਮੁਰੰਮਤ ਹੋਣ ਵਾਲੀਆਂ ਹਨ ਜਿਨ੍ਹਾਂ ਦਾ ਕੰਮ ਜਲਦ ਹੀ ਸ਼ੁਰੂ ਕਰਵਾ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਹ ਉਹ ਸੜਕਾਂ ਹਨ ਜੋ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋਈਆਂ ਹਨ। ਪਰ ਹੁਣ ਜਲਦ ਹੀ ਇੰਨਾਂ ਸੜਕਾਂ ਦੀ ਮਰਮਮਤ ਹੋ ਜਾਵੇਗੀ ਅਤੇ ਲੋਕ ਇੰਨਾਂ ਸੜਕਾਂ ਤੇ ਆ ਜਾ ਸਕਣਗੇ ਇਹ ਕਰੀਬ 85 ਲੱਖ ਰੁਪਏ ਦੇ ਕਰੀਬ ਇਹ ਜਿਹੜਾ ਹੈ ਅੱਜ ਪੰਜ ਪਿੰਡਾਂ ਦੇ ਵਿੱਚ ਜਿੱਚ ਕੋਟੜਾ ਜਮਾਹਰ ਵਾਲਾ ਬਖੋਰਾ ਅਲੀਸ਼ੇਰ ਤੇ ਪੰਜਵੇਂ ਹੈਦ ਦੇ ਵਿੱਚ ਗੁਰਨੇਕਲਾ ਪੰਜ ਪਿੰਡਾਂ ਦੇ ਵਿੱਚ ਜਿੱਥੇ ਫਿਰਨੀਆਂ ਦਾ ਕੰਮ ਹੋਣ ਵਾਲਾ ਫਿਰਨੀਆਂ ਦਾ ਕੰਮ ਤੇ ਜਿੱਥੇ ਕੋਈ ਸੜਕ ਮੇਨ ਸੜਕ ਨੂੰ ਜੋੜਦੀ ਹੈ ਉਹ ਸੜਕਾਂ ਦੇ ਕੰਮ ਨੇ ਜਿਹੜੇ ਅੱਜ ਉਹ ਕੋਈ ਨੀ ਪੱਥਰ ਨਹੀਂ ਰੱਖੇ ਉਹ ਕੰਮ ਅੱਜ ਸ਼ੁਰੂ ਕਰਾਏ ਨੇ ਇਹ ਜਿਹੜੀ ਸਾਰੀ ਰਿਪੇਅਰ ਹੈ ਕਰੀਬ 6 ਕਿਲੋਮੀਟਰ ਇਹ ਸਾਰੀਆਂ ਸੜਕਾਂ ਬਣੀਆਂ ਨੇ ਚੁੱਪ ਕਰ ਜਾਓ ਸੋ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਾਰੀਆਂ ਜਿਹੜੀਆਂ ਸੜਕਾਂ ਇਹ ਬਣ ਕੇ ਤਿਆਰ ਹੋ ਜਾਣਗੀਆਂ ਤੇ ਲੰਬੇ ਸਮੇਂ ਦੀ ਮੰਗ ਸੀ ਲੋਕਾਂ ਦੀ ਤੇ ਕਈ ਮੰਗਾਤਾ ਜਿਵੇਂ ਗੁਰਨੇ ਦੀ ਸੀ ਉਥੇ ਗੁਰਦੁਆਰਾ ਸਾਹਿਬ ਨੂੰ ਜਾਖਲ 로ਡ ਮੇਨ ਤੋਂ ਜਿਹੜੀ ਸੜਕ ਜਾਂਦੀ ਸੀ ਉਹ ਕਰੀਬ 20 ਸਾਲਾਂ ਤੋਂ ਟੁੱਟੀ ਪਈ ਸੀ ਔਰ ਉਥੇ ਸੜਕ ਨਾ ਦੀ ਚੀਜ਼ ਹੀ ਕੋਈ ਨਹੀਂ ਸੀ ਸੋ ਲੋਕਾਂ ਨੂੰ ਗੁਰੂ ਘਰ ਜਾਣ ਦੇ ਵਿੱਚ ਵੀ ਬਹੁਤ ਵੱਡੀ ਪਰੇਸ਼ਾਨੀ ਹੁੰਦੀ ਸੀ ਪਿੰਡ ਜਾਣ ਚ ਪਰੇਸ਼ਾਨੀ ਹੁੰਦੀ ਸੀ ਸੋ ਇਸ ਤਰੀਕੇ ਨਾਲ ਸਾਰੀਆਂ ਸੜਕਾਂ ਦੀ ਹਾਲਤ ਇਹੋ ਜਿਹੀ ਧੀ ਪਰ ਅੱਜ ਇਹ ਕੰਮ ਸ਼ੁਰੂ ਹੋ ਗਏ ਨੇ ਤੇ ਬਹੁਤ ਛੇਤੀ ਤਿਆਰ ਹੋ ਜਾਣਗੇ। ਸ਼ਹਿਰ ਆਪਣੇ ਹਲਕੇ ਦੀਆਂ ਹੋਰ ਕਿੰਨੀਆਂ ਸੜਕਾਂ ਜਿਹੜੀਆਂ ਹੈਗੀਆਂ ਮਰਮਤ ਹੋਣ ਵਾਲੀਆਂ ਜਾਂ ਨਵੀਆਂ ਬਣਨ ਵਾਲੀਆਂ ਹੈਗੇ ਜਿਵੇਂ ਲਹਿਰਾ ਤੋਂ ਮੂਨਕਾਲਾ ਰੋਡ ਹੈਗਾ ਜਾਂ ਉਧਰ ਹਰਿਆਣੇ ਦੇ ਨਾਲ ਬਾਰਡਰ ਲੱਗਦੇ ਨੇ ਉੱਥੇ ਦੇਖੋ ਸੜਕਾਂ ਬਹੁਤ ਬਣਨ ਵਾਲੀਆਂ ਨੇ। ਲਹਿਰਾ ਤੋਂ ਮੂਨਕ ਮੂਨਕ ਤੋਂ ਜਿਹੜੀ ਖਨੌਰੀ ਆ ਉਹ ਪਾਸ ਹੋ ਗਈਆਂ ਉਹਨਾਂ ਦਾ ਕੰਮ ਅਪ੍ਰੈਲ ਦੇ ਐਂਡ ਦੇ ਵਿੱਚ ਜਾਂ ਮਈ ਦੇ ਵਿੱਚ ਸ਼ੁਰੂ ਹੋ ਜਾਣਾ। ਬਾਕੀ ਜਿਹੜਾ ਹੁਣ ਪਿੱਛੇ ਸਾਰਾ ਰੂਟ ਸੀ ਜਿਹੜਾ ਸਾਰੀ ਟ੍ਰੈਫਿਕ ਸੀ ਉਹ ਖਨੌਰੀ ਬਾਰਡਰ ਸੀਲ ਹੋਣ ਕਰਕੇ ਡਾਇਵਰਟ ਇੱਧਰ ਹੋ ਗਈ ਸੀ ਤਾਂ 24 ਕਿਲੋਮੀਟਰ ਜਿਹੜੀ ਸਾਡੀ ਸੜਕ ਤੁਹਾਣੇ ਤੋਂ ਬਾਇਆ ਬਿਸ਼ਨਪੁਰਾ ਖੋਖਰ ਤੇ ਭੂਲਣ ਹੁੰਦੀ ਹੋਈ ਮੰਡਵੀ ਹੁੰਦੀ ਹੋਈ ਆਪਣਾ ਇੱਧਰ ਭਾਖੜਾ ਦੇ ਕਿਨਾਰੇ ਇਹ ਸਾਰੀ 24 ਕਿਲੋਮੀਟਰ ਸੜਕ ਟੋਟਲੀ ਡੈਮੇਜ ਹੋ ਗਈ ਹੈ ਕਿਉਂਕਿ ਇੱਥੇ 70-70 ਟਨ ਦੇ ਟਰਾਲੇ ਚੱਲੇ ਸੋ ਹੈਵੀ ਟ੍ਰੈਫਿਕ ਉਹ ਸੜਕਾਂ ਸੰਭਾਲ ਨਹੀਂ ਸਕੀਆਂ ਸੋ ਉਹ ਸੜਕ ਬਿਲਕੁਲ ਖਤਮ ਹੋਈ ਪਈ ਹੈ ਸੋ ਉਹ ਸੜਕ ਵੀ ਅਸੀਂ ਪਾਈ ਹੋਈ ਹੈ ਸੀਐਮ ਸਾਹਿਬ ਨੂੰ ਕਿਹਾ ਹੈ ਉਹ ਸੜਕ ਦੀ ਵੀ ਰਿਪੇਅਰ ਹੋਣੀ ਆ ਤੇ ਬਾਕੀ ਹੋਰ ਸੜਕਾਂ ਜਿਹੜੀਆਂ ਲਿੰਕ ਰੋਡਾਂ ਨੇ ਸੜੀਆਂ ਕਿ 18 ਫੁੱਟੀਆਂ ਬਣਨ ਵਾਲੀਆਂ ਨੇ ਬਹੁਤ ਜ਼ਰੂਰੀ ਨੇ ਜਿਹੜੀਆਂ ਉਹ ਵੀ ਅਸੀਂ ਕਰਾਉਣੀਆਂ ਨੇ ਸੋ ਮੈਂ ਸਮਝਦਾ ਕਿ ਹੁਣ ਕੇਂਦਰ ਸਰਕਾਰ ਹੈ ਜਿਹੜੀ ਜੋ ਆਰਡੀਐਫ ਦਾ ਪੈਸਾ ਰੁਕਿਆ ਹੋਇਆ ਸੀ ਇਹ ਸਾਰੀਆਂ ਸੜਕਾਂ ਉਸੇ ਦੇ ਨਾਲ ਬੰਦੀਆਂ ਨੇ ਸੋ ਉਹ ਪੈਸਾ ਰਿਲੀਜ਼ ਕਰਨ ਜਿੱਥੇ ਤੱਕ ਸਾਡੀ ਜਾਣਕਾਰੀ ਹੈ ਰਿਲੀਜ਼ ਕਰਨ ਜਾ ਰਹੀ ਹੈ ਸੋ ਛੇਤੀ ਅਸੀਂ ਇਹ ਸਾਰੀਆਂ ਸੜਕਾਂ ਨੇ ਜਿਹੜੀਆਂ ਉਹ ਵੀ ਠੀਕ ਵੀ ਕਰਾਂਗੇ ਨਵੀਆਂ ਵੀ ਬਣਾਵਾਂਗੇ ਤੇ ਜੇ ਕਿਤੇ ਅਕਸ 10 ਤੋਂ 18 ਫੁੱਟ ਚੌੜੀਆਂ ਕਰਨ ਵਾਲੀਆਂ ਨੇ ਤੇ ਉਹ ਵੀ ਕਰਕੇ ਦੇਵਾਂਗੇ ਪਿੰਡਾਂ ਦੇ ਵਿੱਚ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਵੀ ਜ਼ਰੂਰਤ ਹੋਈ ਅਸੀਂ ਉਹ ਪੂਰੀ ਕਰਕੇ ਦੇਵਾਂਗੇ ਕਿਉਂਕਿ ਜਿਹੜਾ 5 ਕਰੋੜ ਦਾ ਫੰਡ ਆ ਇਹ ਇਸੇ ਲਈ ਦਿੱਤਾ ਗਿਆ ਕਿ ਮੌਕੇ ਮੁਤਾਬਕ ਦੇਖ ਕੇ ਜਿਸ ਚੀਜ਼ ਦੀ ਜਿੱਥੇ ਲੋੜ ਹੈ ਉਸੇ ਜ਼ਰੂਰਤ ਨੂੰ ਅਸੀਂ ਪੂਰਾ ਕਰਾਂਗੇ ਬਿਲਕੁਲ ਸਹੀ ਹੈ ਮੈਂ ਇਹ ਗੱਲ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ ਸੀ ਤੇ ਮੈਨੂੰ ਦੱਸਦੇ ਖੁਸ਼ੀ ਹੈ ਕਿ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਕਿਉਂਕਿ ਉਹਨਾਂ ਦਾ ਵੀ ਹਲਕਾ ਜਦੋਂ ਅਸੀਂ ਲਹਿਰੇ ਤੋਂ ਚੱਲਦੇ ਆ ਤੇ ਸੂਲਰ ਘਰਾੜ ਪਹੁੰਚਦੇ ਆ ਆ ਪਿੱਛੇ ਵਿਧਾਨ ਸਭਾ ਦੇ ਵਿੱਚ 4 ਦਿਨ ਪਹਿਲਾਂ ਜਿਹੜੇ ਐਸ ਰਾਏ ਜਿਹੜੇ ਡੀਜੀਪੀ ਟ੍ਰੈਫਿਕ ਨਹੀਂ ਹੈ ਡੀਜੀਪੀ ਉਹ ਸਿਕਿਉਰਟੀ ਕੁਛ ਇਸ ਤਰ੍ਹਾਂ ਹੈ ਉਹਨਾਂ ਦਾ ਮਤਲਬ ਉਹ ਇਸ ਤਰ੍ਹਾਂ ਦੇ ਕੰਮਾਂ ਨੂੰ ਦੇਖਦੇ ਆ ਉਹ ਵੀ ਵਿਧਾਨ ਸਭਾ ਦੇ ਵਿੱਚ ਸੀ ਅਸੀਂ ਇਕੱਠਿਆਂ ਗੱਲ ਕੀਤੀ ਸੀ ਤੇ ਉਹ ਅਸੀਂ ਕਰੀਬ 18 ਕਰੋੜ ਦਾ ਪ੍ਰੋਜੈਕਟ ਬਣਿਆ ਉਹਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਆ ਕਿਉਂਕਿ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਸੜਕੇ ਜਿਹੜੀ ਬਿਲਕੁਲ ਪਟੜੀ ਦੇ ਉੱਪਰ ਹੀ ਦੂਜੇ ਸ਼ਬਦਾਂ ਚ ਕਹਿ ਦੀਏ ਕਿ ਨਹਿਰ ਦੇ ਬਿਲਕੁਲ ਕਿਨਾਰੇ ਦੇ ਉੱਪਰ ਆ ਸੋ ਬਹੁਤ ਜ਼ਰੂਰੀ ਆ ਉਹ ਅਸੀਂ ਕਰਵਾ ਕੇ ਦਵਾਂਗੇ ਦੇਖੋ ਇਹ ਸੈਂਟਰ ਗਵਰਨਮੈਂਟ ਦਾ ਕੰਮ ਆ ਸੈਂਟਰ ਗਵਰਨਮੈਂਟ ਨੂੰ ਛੇਤੀ ਕਰਨੀ ਚਾਹੀਦੀ ਆ ਔਰ ਸਹਿਯੋਗ ਕਰਨਾ ਚਾਹੀਦਾ ਔਰ ਗੱਲ ਫੇਰ ਉੱਥੀ ਜਾਂਦੀ ਆ ਸੈਂਟਰ ਗਵਰਨਮੈਂਟ ਕਿਤੇ ਸਹਿਯੋਗ ਨਹੀਂ ਕਰ ਰਹੀ ਇੱਕ ਰੌਲਾ ਪਾਈ ਜਾਂਦੇ ਆ ਕਾਂਗਰਸ ਵਾਲੇ ਰੌਲਾ ਪਾਈ ਜਾਂਦੇ ਆ ਜੀ ਕਹਿੰਦੇ ਪਹਿਲਾਂ ਕਾਪਲਾ ਹੋ ਗਿਆ ਜੀਰੀ ਦੀ ਪਰਚੇ ਚ ਕਾਪਲਾ ਹੋ ਗਿਆ ਆ ਖੜੇ ਨੇ ਸਾਰੇ ਕਿਸਾਨ ਅੱਜ ਤਾਈਂ ਇੱਕ ਕੰਪਲੇਂਟ ਨਹੀਂ ਕਿਸੇ ਦੀ ਅਰ ਸਿੱਧਾ ਜਿਹੜਾ ਪੈਸਾ ਉਹ ਕਿਸਾਨ ਦੇ ਖਾਤੇ 'ਚ ਜਾਂਦਾ ਕਿਤੇ ਕਾਪਲੇ ਦੀ ਗੱਲ ਨਹੀਂ ਹੈਗੀ ਜਿਹੜੀ ਕਰਨ ਵਾਲੀ ਗੱਲ ਉਹ ਕਰਦਾ ਮਹੱਲਾ ਮਹੱਲਾ ਕਲੀਨਿਕ ਉਹ ਜ ਕਿਸੇ ਨੂੰ ਪੁੱਛ ਲਓ ਨਾ ਹਰ ਇੱਕ ਦੇ ਮਹੱਲਾ ਕਲੀਨਿਕ 'ਚ ਚੜਿਆ ਪਰ ਇਹ ਕਹਿੰਦੇ ਨਹੀਂ ਜੀ ਉਹ ਤੁਸੀਂ ਉਹ ਨੌ ਰੱਖੋ ਰੋਗਿਆ ਸਾਧਨ ਪਤਾ ਨਹੀਂ ਕਿਹੜਾ ਸਾਧਨ ਲੈਓ ਨਾ ਕਿਸੇ ਨੂੰ ਕਹਿਣਾ ਆਵੇ ਪਰ ਅਸੀਂ ਮੰਨੀ ਵੀ ਕੋਈ ਗੱਲ ਨਹੀਂ ਜੀ ਜਿਵੇਂ ਤੁਸੀਂ ਕਹਿੰਦੇ ਅਸੀਂ ਉਵੇਂ ਕਰ ਲੰਦੇ ਸੋ ਇਹ ਕੇਂਦਰ ਸਰਕਾਰ ਦੇ ਵਿਤਕਰੇ ਨੇ ਗੱਲਾਂ ਨਹੀਂ ਤੇ ਪਹਿਲੇ ਜਦੋਂ ਅਸੀਂ ਕਹਿ ਕੇ ਅੱਡੇ ਅਸੀਂ ਇੱਕ ਤਰੀਕ ਨੂੰ ਸ਼ੁਰੂ ਕਰਨਾ ਪਰਚੇ ਸ਼ੁਰੂ ਕਰਨੀ ਸੀ ਤੇ ਇੱਕ ਤਰੀਕ ਨੂੰ ਕਰਾਂਗੇ ਆ ਹੁਣ ਅਸੀਂ ਜਿਵੇਂ ਮੈਂ ਜ਼ਿਕਰ ਕੀਤਾ ਹੈ ਟੇਲਾਂ ਤੇ ਪਾਣੀ ਪਹੁੰਚਾਉਂਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਟੀਚਾ ਪਹਿਲੇ ਦਿਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਵਾਂਗੇ ਤੇ ਟੇਲਾਂ ਤੇ ਪਾਣੀ ਬਚਾ ਵੀ ਰਹੇ ਆ ਤੇ ਕੇਂਦਰ ਸਰਕਾਰ ਸਾਨੂੰ ਅੰਕੜੇ ਕੱਢ-ਕੱਢ ਦੇਈ ਜਾਂਦੀ ਆ ਤੁਹਾਡਾ ਪਾਣੀ ਖਤਮ ਹੋ ਰਿਹਾ ਤੁਹਾਡਾ ਇਹ ਹੋ ਰਿਹਾ ਤਾਂ ਮੈਂ ਬੇਨਤੀ ਕਰਦਾ ਕਿ ਪੰਜਾਬ ਦੇ ਲੋਕਾਂ ਨੇ ਪਾਣੀ ਨਹੀਂ ਪੀਤਾ ਪੰਜਾਬ ਦੇ ਲੋਕ ਨਹੀਂ ਕੱਲਾ ਪਾਣੀ ਪੀ ਕੇ ਪੰਜਾਬ ਦੀ ਤਾਂ ਪਾਣੀ ਕਿਤੇ ਨੀਚੇ ਚਲਾ ਗਿਆ ਪੰਜਾਬ ਦੇ ਲੋਕਾਂ ਨੇ ਪਾਣੀ ਖਰਚ ਕੇ ਪੂਰੇ ਦੇਸ਼ ਦਾ ਢਿੱਡ ਭਰਿਆ ਆਜ਼ਾਦੀ ਤੋਂ ਬਾਅਦ ਅਨਾਜ ਦੀ ਕਮੀ ਸੀ ਤਾਂ ਪੂਰੀ ਪੰਜਾਬ ਦੇ ਲੋਕਾਂ ਨੇ ਕੀਤੀ ਅੱਜ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ ਹੈ ਇਹ ਪਾਣੀ ਦੀ ਕਿਵੇਂ ਸੰਭਾਲ ਹੋਵੇ ਕਿਵੇਂ ਪਾਣੀ ਦਾ ਲੈਵਲ ਉੱਪਰ ਲਿਤਾ ਜਾਵੇ ਰੀਚਾਰਜ ਸਿਸਟਮ ਕੀਤਾ ਜਾਵੇ ਕੁਝ ਵੀ ਕੀਤਾ ਜਾਵੇ ਇਹਦੇ ਲਈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ